ਹਾਰ ਲਵਾਉਣ ਚੱਲੇ ਗਲਤਨ ਵਾਲੇ ਘਰੋਂ ਮੁੰਡੇ ਨੂੰ ਲਵਾਉਣ ਚੱਲੇ ਯਾਰ ਹਾਂਜੀ ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ ਅੱਗੇ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਬਕਸੇ ਬੈਣ ਹਾਂਜੀ ਸਾਰਾ ਕੁਝ ਲੋ ਬੱਗ ਸਾਰ ਲਵਾਉਣ ਕੱਢਲੇ ਵਸਾਕੀ ਜਣਾ ਸਵੇਰੇ ਹਾਂਜੀ ਹਾਰਦ ਲਵਾਉਣ ਚੱਲੇ ਆ ਸਰੇ ਇੱਕ ਦਿਨ ਹੀ ਕਰਾਉਣੀ ਆ ਫੇਰ ਲਵਾ ਦੇਣਾ ਆ ਹਾਂਜੀ ਸਾਡੀ ਜਾਣ ਕਰਕੇ ਲਵਾਇਆ ਸੀ ਹਾਂਜੀ ਹਾਂਜੀ ਚੱਲ ਜਾਣਾ ਕੱਲ ਫੇਰ ਪਰਸ ਵਾਰਨ ਲਵਾ ਦੇਣੀ ਆ ਹਾਰਨ ਤੇ ਲਵਾਉਣ ਚੱਲੇ ਹਾਰਨ ਤੇ ਗਲਤ ਲਵਾੜੇ ਆ ਪੀ ਕਿਤਾ ਹਾਂ ਨੋ ਡੇੜਾ ਕੰਮ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਦਾ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਨ੍ਹਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇੱਥੇ ਕਰਨੇ ਚਲਾਣੇ ਨੇ ਕਰਨੇ ਆ ਜੀ ਜਿਹੜੇ ਹਾਈ ਕੋਰਟ ਜਾਂ ਅਦਾਲਤ ਬੰਦੂਨੀ ਬਣਾਈਆਂ ਕਿ ਇਹਨੇ ਵੱਡੇ ਵੱਡੇ ਮੜਗਾਣ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰੋਂ ਲੈ ਚਿੱਠੀਆਂ ਆ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕੋਈ ਇਹਨਾਂ ਕੋਈ ਵੈਰ ਆਈ ਤੇ ਇਹੋ ਜੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ ਇਹ ਲੱਗਦਾ ਜੇਕਰ ਟਰੈਕਟਰ ਪਾਈ ਚਾਂਸ ਕਿਸੇ ਗੱਡੀ ਨਾਲ ਲੱਗ ਜਾਏ ਸਕੂਟਰ ਨਾਲ ਲੱਗ ਜਾਏ ਨੁਕਸਾਨ ਕੀ ਹੋ ਸਕਦਾ ਇਹ ਲੈ ਕੇ ਬੈ ਜੀ ਇਹਨੇ ਕੀ ਛੱਡਣਾ ਇਹ ਬੰਪਰਾਂ ਲੋਹੇਦਾਰ ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅਗੇ ਆ ਜੀ ਨਚਾਂਤ ਬਹੁਤ ਜ਼ਿਆਦਾ ਹੋਦਾਦਾ ਹਾਂ ਵੀ ਦਿੱਕਿਆ ਕਦੇ ਉਥੇ ਹਾਰ ਦੇ ਇਹਨਾਂ ਨੇ ਬਾਹ ਖੇਤੀਬਾੜੀ ਦਾ ਕੰਮ ਹੈ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਨੈਂ ਦਾਤਰੂ ਪਿੰਡੂ ਖੇਤਰ ਦੇ ਵਿੱਚ ਰਹਿਣਾ ਆਨੇ ਰਸਵੇਰਾ ਹੋ ਜਾਂਦਾ ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਪਰ ਦੋਹਾਂ ਡਾਇਰੈਕਟਰ ਦੀ ਕੀ ਗੱਲ ਹੋਏ ਖੇਤੀ ਦੇ ਬਾਸੇ ਦਾ ਲਿਉਨੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਦੋਂ ਬਾਅਦ ਜੋ ਬਣਦੀ ਕਾਰਵਾਈ ਕਰਦੇ ਆਂ ਹਰ ਵੀਰ ਹਰ வா முன்னாோ நீ ਹਾਂਜੀ ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ ਅੱਗੇ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਬਕਸੇ ਵੈਣ ਹਾਂਜੀ ਸਾਰਾ ਕੁਝ ਲੋ ਬਦਲ ਸਰ ਲਵਾਉਣ ਕੱਢ ਲੈ ਵਸਾ ਕੇ ਲਿਆਣਾ ਸਵੇਰੇ ਹਾਂਜੀ ਹਾਰਨਦ ਲਵਾਉਣ ਕੱਢੇ ਸਾਰੇ ਮੋਡੀਫਾਈ ਸਾਰੇ ਇੱਕ ਦਿਨ ਹੀ ਕਰਾਉਣੀ ਆ ਵਿੱਚ ਫੇਰ ਲਵਾ ਦੇਣਾ ਹਾਂਜੀ ਸਾਕੀ ਜਾਣ ਕਰਕੇ ਲਵਾਇਆ ਸੀ ਹਾਂਜੀ ਹਾਂਜੀ ਚੱਲ ਜਾਣਾ ਕੱਲ ਫੇਰ ਪਰਸ ਵਾਰਨ ਕਰਵਾ ਦੇਣੀ ਆ ਹਾਰਨਦ ਲਵਾਉਣੀ ਚੱਲੇ ਹਾਰਨ ਤੇ ਗੱਲ ਲਵਾ ਲਿਆ ਕੁਝ ਨਹੀਂ ਕੀਤਾ ਹਾਰਨ ਤੋਂ ਡੇੜਾ ਕੰਢੇ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਜਾਂ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਨ੍ਹਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇੱਥੇ ਕਰਨੇ ਚਲਾਨ ਨੇ ਉਹਨਾਂ ਨੇ ਕਰਨੇ ਆ ਜੀ ਜਿਹੜੇ ਹਾਈ ਕੋਰਟ ਜਾਂ ਅਦਾਲਤ ਮੰਨ ਨਹੀਂ ਬਣਾਈਆਂ ਕਿ ਇਹਦੇ ਵੱਡੇ ਵੱਡੇ ਮਡਗਾੜ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰ ਉਹਨਾਂ ਨੇ ਚਿੱਠੀਆਂ ਆਏ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕੋਈ ਇਹਨਾਂ ਕੋਈ ਵੈਰ ਆਈ ਤੇ ਇਹੋ ਜੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਨੁਕਸਾਨ ਨਾ ਹੋਏ ਲੱਗਦਾ ਜੇਕਰ ਟਰੈਕਟਰ ਪਾਈ ਚਾਂਸ ਕਿਸੇ ਗੱਡੀ ਨਾਲ ਲੱਗ ਜਾਏ ਸਕੂਟਰ ਨਾਲ ਲੱਗ ਜਾਏ ਨੁਕਸਾਨ ਕੀ ਹੋ ਸਕਦਾ ਇਹ ਲੈ ਕੇ ਬੈ ਜੀ ਇਹਨੇ ਕੀ ਛੱਡਣਾ ਇਹ ਬੰਪਰਾਂ ਲੋਹੇ ਦਾ ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅਗੇ ਆ ਜੀ ਨਚਾਂਤ ਬਹੁਤ ਜ਼ਿਆਦਾ ਹੋਦਾ ਸਦਾ ਉਹ ਦਿੱਕਿਆ ਕਦੇ ਉਥਿਹਾਰ ਦੇ ਇਹਨਾਂ ਨੇ ਬਾਹ ਖੇਤੀਬਾੜੀ ਦਾ ਕੰਮ ਹੈ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਦਾਤਰੂ ਪਿੰਡੂ ਖੇਤਰ ਦੇ ਵਿੱਚ ਰਹਿਣਾ ਇਹਨਾਂ ਨੇ ਰਸਵੇਰਾ ਹੋ ਜਾਂਦਾ ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਦਿੱਹਾਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਪਰ ਦੋਵਾਂ ਡਾਇਰੈਕਟਰ ਦੀ ਕਿਹੜਾ ਹੋਏ ਖੇਤੀਆਂ ਬਾਸੇ ਦਾ ਲਿਉਨੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਹਦੇ ਬਾਅਦ ਜੋ ਬਣਦੀ ਕਾਰਵਾਈ ਕਰਦੇ ਆਰ ਵੀ ਆਰ ਹਰ ਲਵਾਉਣ ਚੱਲੇ ਗਲਤਨ ਵਾਲੇ ਘਰੋਂ ਮੁੰਡੇ ਨੂੰ ਲਵਾਉਣ ਚੱਲੇ ਯਾਰ ਹਾਂਜੀ ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ ਅੱਗੇ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਪੱクセ ਬੈਣ ਹਾਂਜੀ ਸਾਰਾ ਕੁਝ ਲੋ ਸਾਰ ਲਵਾਉਣ ਤੇ ਲੈ ਵਸਾ ਕੇ ਜਣਾ ਸਵੇਰੇ ਹਾਂਜੀ ਹਾਰਨ ਤੇ ਲਵਾਉਣ ਚੱਲੇ ਆ ਮੋਡੀਫਾਈ ਸਾਰੇ ਇੱਕ ਦਿਨ ਹੀ ਕਰਾਉਣੀ ਆ ਵਿੱਚ ਫੇਰ ਲਵਾ ਦੇਣਾ ਆ ਹਾਂਜੀ ਸਾਡੀ ਜਾਣ ਕਰਕੇ ਲਵਾਇਆ ਸੀ ਹਾਂਜੀ ਹਾਂਜੀ ਚੱਲ ਜਾਣਾ ਕੱਲ ਫੇਰ ਪਰਸ ਵਾਂਗ ਲਵਾ ਦੇਣੀ ਆ ਹਾਰਨ ਤੇ ਲਵਾਉਣ ਚੱਲੇ ਹਾਰਨ ਤੇ ਗਲਤ ਲਵਾ ਲਿਆ ਆ ਹਾਂ ਕੋਈ ਨਹੀਂ ਕਿਤਾ ਹਾਂ ਨੂੰ ਡੇੜਾ ਪੰਨੇ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਜਾਂ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਨ੍ਹਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇੱਥੇ ਕਰਨੇ ਚਲਾਉਣੇ ਨੇ ਕਰਨੇ ਆ ਜੀ ਜਿਹੜੇ ਹਾਈ ਕੋਰਟ ਜਾਂ ਅਦਾਲਤ ਬੰਦੂਨੀ ਬਣਾਈ ਆ ਕਿ ਇਹਨੇ ਵੱਡੇ ਵੱਡੇ ਮੜਗਾੜ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰੋਂ ਲੈ ਚਿੱਠੀਆਂ ਆ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕੋਈ ਇਹਨਾਂ ਕੋਈ ਵੈਰ ਆਈ ਤੇ ਇਹੋ ਜੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ ਇਹ ਲੱਗਦਾ ਜੇਕਰ ਟਰੈਕਟਰ ਪਾਈ ਚਾਂਸ ਕਿਸੇ ਗੱਡੀ ਨਾਲ ਲੱਗ ਜਾਏ ਸਕੂਟਰ ਨਾਲ ਲੱਗ ਜਾਏ ਨੁਕਸਾਨ ਕੀ ਹੋ ਸਕਦਾ ਇਹ ਲੈ ਕੇ ਬੈ ਜੀ ਇਹਨੇ ਕੀ ਛੱਡਣਾ ਇਹ ਬੰਪਰਾਂ ਲੋਹੇਦਾਰ ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅਗੇ ਆ ਜੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਦਾ ਸਦਾ ਹਾਂ ਵੀ ਦਿੱਕਿਆ ਕਦੇ ਉਥੇ ਹਾਰ ਦੇ ਇਹਨਾਂ ਨੇ ਬਾਹ ਖੇਤੀਬਾੜੀ ਦਾ ਕੰਮ ਹੈ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਬਾਪੂਟਰ ਦੇ ਵਿੱਚ ਨਾ ਦੱਤਰੂ ਪਿੰਡੂ ਖੇਤਰ ਦੇ ਵਿੱਚ ਰਹਿਣਾ ਆਨੇ ਰਸਵੇਰਾ ਹੋ ਜਾਂਦਾ ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਪਰ ਦੋਹਾਂ ਡਾਇਰੈਕਟਰ ਦੀ ਕਿਹੜਾ ਹੋਏ ਖੇਤੀਬਾੜੀ ਬਾਸੇ ਦਾ ਲਿਉਨੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਦੋਂ ਬਾਅਦ ਜੋ ਬਣਦੀ ਕਾਰਵਾਈ ਕਰਦੇ ਆਂ ਹਰ ਵੀਰ ਨਾ ਹਰ ਵੀਰ ਪਰ ਲਵਾਉਣ ਚੱਲੇ ਗਲਤਨ ਵਾਲੇ ਉੱਤ ਘਰੋਂ ਮੁੰਡੇ ਨੇ ਲਵਾਉਣ ਚੱਲੇ ਯਾਰ ਹਾਂਜੀ ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰੈਂਡ ਦਾ ਬਕਸੇ ਵੈਣ ਹਾਂਜੀ ਸਾਰਾ ਕੁਝ ਲੋ ਬਦਲ ਸਰ ਲਵਾਉਣ ਕੱਲੇ ਵਸਾਕੀ ਲਿਆਣਾ ਸਵੇਰੇ ਹਾਂਜੀ ਹਾਰਨਦ ਲਵਾਉਣ ਕੱਲੇ ਸਾਰੇ ਮੋਡੀਫਾਈ ਸਾਰੇ ਇੱਕ ਦਿਨ ਹੀ ਕਰਾਉਣੀ ਆ ਵਿੱਚ ਫੇਰ ਲਵਾ ਦੇਣਾ ਹਾਂਜੀ ਸਾਕੀ ਜਾਣ ਕਰਕੇ ਲਵਾਇਆ ਸੀ ਹਾਂਜੀ ਹਾਂਜੀ ਚੱਲ ਜਾਣਾ ਕੱਲ ਫੇਰ ਪਰਸ ਵਾਰਨ ਕ ਲਵਾ ਦੇਣੀ ਆ ਹਾਰਨਦ ਲਵਾਉਣੀ ਚੱਲੇ ਹਾਰਨ ਤੇ ਗੱਲ ਲਵਾ ਲਿਆ ਆ ਕੁਛ ਨਹੀਂ ਕੀਤਾ ਹੌਣ ਤੋਂ ਡੇੜਾ ਪਹਿਲਾਂ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਚ ਦਾ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਨ੍ਹਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇੱਥੇ ਕਰਨੇ ਚਲਾਨ ਨੇ ਉਹਨਾਂ ਦੇ ਕਰਨੇ ਆ ਜੀ ਜਿਹੜੇ ਹਾਈ ਕੋਰਟ ਜਾਂ ਅਦਾਲਤ ਮੰਦਲ ਨਹੀਂ ਬਣਾਈਆਂ ਕਿ ਇਹਨੇ ਵੱਡੇ ਵੱਡੇ ਮੜਗਾ ਆੜ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ ਹਾਂਜੀ ਉਹ ਆਈਆਂ ਸਰਕਾਰ